ਜਾਨ ਇੱਕ ਸਾਡੇ ਭਰਾ ਨੇ, ਬੜੇ ਪਿਆਰੇ, ਬੜੇ ਖੂਬਸੂਰਤ, ਸਿਕਸ ਪੈਕ ਬੋਡੀ ਭਾਜੀ ਦੀ ਹੈਗੀ ਹੈ। ਇੱਧਰ ਮੁੱਛਾਂ ਰੱਖੀਆਂ ਹੋਈਆਂ, ਗਿਆਨੀ ਧਿਆਨੀ ਬੰਦੇ ਨੇ, ਵੈਰੀ ਨਾਈਸ ਬੰਦੇ ਨੇ। ਤੇ ਚਲੋ ਮੈਂ ਨਾਂ ਇਸ ਕਰਕੇ ਨਹੀਂ ਲਊਂਗਾ ਕਿ ਮੈਨੂੰ ਡਰ ਲੱਗਦਾ ਉਹਨਾਂ ਨੇ ਪੰਜ ਛੇ ਕਤਲ ਕੀਤੇ ਨੇ, ਕਿਤੇ ਮੇਰਾ ਵੀ ਨਾ ਕਰ ਦੇਣ, ਮੈਨੂੰ ਡਰ ਲੱਗਦਾ। ਬੰਬ ਤੋਂ ਬਾਅਦ ਮੈਨੂੰ ਉਹਦੇ ਤੋਂ ਹੀ ਡਰ ਲੱਗਦਾ। ਮੈਂ ਬੜਾ ਡਰਪੋਕ ਕਿਸਮ ਦਾ ਬੰਦਾ ਜੇ, ਡਰਦਾ ਮੈਂ ਭਾਜੀ। ਪਰ ਤੁਹਾਡੇ ਕੋਲ ਇੱਕ ਸਵਾਲ ਮੈਂ ਪੁੱਛਦਾ ਭਾਜੀ, ਜਿਹੜੇ ਤੁਸੀਂ ਬੂਟ ਵੇਚਦੇ ਹੋ ਨਾ ਭਾਜੀ, ਉਹ ਸਾਰੇ ਕਾਪੀ ਹੁੰਦੇ ਨੇ, ਜੋ ਕਿ ਗੈਰ ਕਾਨੂੰਨੀ ਨੇ। ਗੈਰ ਕਾਨੂੰਨੀ ਕੰਪਨੀਆਂ ਕਰੋੜਾਂ ਰੁਪਈਆ ਇਨਵੈਸਟ ਕਰਕੇ ਡਿਜ਼ਾਈਨ ਬਣਾਉਂਦੀ ਹੈ, ਫਿਰ ਉਹਨਾਂ ਬੂਟਾਂ ਨੂੰ ਲਾਂਚ ਕਰਦੀ ਹੈ, ਕਰੋੜਾਂ ਰੁਪਈਆ ਆਪਣਾ ਲੋਕਾਂ ਦੇ ਉੱਤੇ ਲਾਉਂਦੀ ਹੈ, ਪਬਲਿਸਿਟੀ ਦੇ ਉੱਤੇ ਲਾਉਂਦੀ ਹੈ, ਮੈਨੂਫੈਕਚਰਿੰਗ ਤੇ ਲਾਉਂਦੀ ਹੈ, ਤੇ ਫਿਰ ਜਾ ਕੇ ਉਹ ਐਕਸਪੋਰਟ ਕਰਦੀ ਹੈ। ਤੁਸੀਂ ਉਹਦੀ ਕਾਪੀ ਚੱਕ ਕੇ ਵੇਚ ਦਿੰਦੇ ਹੋ ਬਣਾ ਕੇ, ਹੈ ਨਾ, ਜਿਹਦੇ ਨਾਲ ਕੰਪਨੀ ਨੂੰ ਥੋੜ੍ਹਾ ਜਿਹਾ ਨੁਕਸਾਨ ਹੁੰਦਾ। ਇਹ ਇੰਡੀਅਨ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਇਹ ਇਲੀਗਲ ਆ, ਇਹ ਗਲਤ ਆ। ਟ੍ਰੇਡਿੰਗ ਸਟੈਂਡਰਡ ਦੇ ਹਿਸਾਬ ਦੇ ਨਾਲ ਵੀ, ਇੰਡੀਅਨ ਟ੍ਰੇਡ ਸੈਂਟਰ ਦੇ ਹਿਸਾਬ ਦੇ ਨਾਲ ਵੀ ਇਹ ਗਲਤ ਆ। ਇਹਦੇ ਨਾਲ ਇੰਡੀਆ ਦੇ ਉੱਤੇ ਇਫੈਕਟ ਪੈਂਦਾ। ਇੰਡੀਅਨ ਬਾਹਰਲੀਆਂ ਕੰਪਨੀਆਂ ਇਹ ਸੋਚਦੀਆਂ ਵੀ ਇੰਡੀਆ ਦੇ ਵਿੱਚ ਕਾਪੀ ਤੇ ਬਣ ਜਾਂਦੀ, ਫਿਰ ਅਸੀਂ ਕੀ ਕਰੀਏ ਉੱਥੇ ਬਿਜ਼ਨਸ ਕਰਕੇ, ਸਾਡੇ ਬਿਜ਼ਨਸ ਤੇ ਠੱਪ ਕਰ ਦਿੰਦੇ ਨੇ ਇੰਡੀਅਨ ਬੰਦੇ। ਉਹਦੇ ਨਾਲ ਪੂਰੇ ਹਿੰਦੁਸਤਾਨ ਦੀ ਬੇਇੱਜ਼ਤੀ ਹੁੰਦੀ, ਸਿਰਫ ਪੰਜਾਬ ਦੀ ਨਹੀਂ। ਕਾਪੀ ਚੀਜ਼ਾਂ ਵੇਚਣ ਦੇ ਨਾਲ, ਪਾਉਣ ਦੇ ਨਾਲ। ਮੇਰੇ ਭਰਾਵੋ, ਇੱਦਾਂ ਦੀ ਕਈ ਗੱਲਾਂ ਨੇ ਜੋ ਮੈਂ ਕਰ ਸਕਦਾ ਭਾਜੀ, ਹੈ ਨਾ, ਪਰ ਗਾਲਾਂ ਕੱਢਣਾ ਕਿਸੇ ਵੀ ਲੋਅ ਦੇ ਵਿੱਚ ਇਲੀਗਲ ਨੀਗਾ, ਹਰ ਇੱਕ ਬੰਦਾ ਕੱਢਦਾ ਭਾਜੀ। ਪ੍ਰਾਈਵੇਟ 'ਚ ਤੁਹਾਨੂੰ ਵੀ ਮੈਂ ਫੋਨ ਲਾਉਂਗਾ, ਤੁਸੀਂ ਵੀ ਬਹੁਤ ਗਾਲਾਂ ਕੱਢੋਗੇ, ਮੰਨਿਆ ਕਰੋ। ਸੋ ਪਲੀਜ਼ ਢਕੇ ਰਹੋ ਤੇ ਬਿਹਤਰ ਹੈ ਤੁਹਾਡੇ ਲਈ ਵੀ ਤੇ ਸਾਡੇ ਲਈ ਵੀ।